ਜੋ ਇਹ ਸ਼ੌਚਾਲਿਆ ਨੇ ਨਗਰ ਨਿਗਮ ਅਧੀਨ ਜਿਹੜੀਆਂ ਮੋਹਾਲੀ ਸ਼ਹਿਰ ਦੇ ਵਿੱਚ ਸ਼ੌਚਾਲਿਆ ਅਲੱਗ-ਅਲੱਗ ਸੈਕਟਰਾਂ 'ਚ, ਮਾਰਕੀਟਾਂ 'ਚ ਹੈ, ਉੱਥੇ ਕਾਫੀ ਤਕਰੀਬਨ 250-300 ਬੰਦਾ ਇਹ ਕੰਮ ਕਰਦਾ ਸੀ। ਪਿਛਲੇ ਲੰਮੇ ਸਮੇਂ ਤੋਂ ਕਾਫੀ ਵਾਰੀ ਅਸੀਂ ਪਹਿਲਾਂ ਵੀ ਪ੍ਰੈਸ ਰਾਹੀਂ ਇੱਕ ਦੋ ਵਾਰੀ ਦੇ ਚੁੱਕੇ ਹਾਂ ਤੇ ਬਹੁਤ ਵੱਡਾ ਜਿਹੜਾ ਹੈਗਾ ਜਿਹੜਾ ਨਗਰ ਨਿਗਮ ਮੋਹਾਲੀ ਹੈ, ਇਹ ਕਰਪਸ਼ਨ ਦਾ ਜਿਹੜਾ ਭ੍ਰਿਸ਼ਟਾਚਾਰ ਦਾ ਅੱਡਾ ਬਣ ਚੁੱਕਾ ਹੈ, ਜਿਸ ਦੀ ਉਦਾਹਰਨਾਂ ਅੱਜ ਅਨੇਕਾਂ ਉਦਾਹਰਨਾਂ ਸਾਡੇ ਕੋਲ ਹੈ, ਚਾਹੇ ਉਹ ਬਿਲਡਿੰਗ ਇੰਸਪੈਕਟਰਾਂ ਨੂੰ ਲੈ ਕੇ ਲੈ ਲਓ, ਚਾਹੇ ਉਹ ਬਹੁਮੰਜ਼ਲੀਆਂ ਇਮਾਰਤਾਂ ਨੂੰ ਲੈ ਕੇ ਲੈ ਲਓ, ਜਾਂ ਇੱਧਰ ਲੈ ਲਓ, ਜਾਂ ਡੰਗਰਾਂ ਵਾਲਾ ਜਿਹੜਾ ਹੁਣ ਚੱਲ ਰਿਹਾ ਫਰਜ਼ੀਵਾੜਾ, ਡੰਗਰ ਛੱਡਣ ਵਾਲਾ ਜਾਂ ਹੋਰ ਹੈ, ਉਹ ਵੀ ਫਰਜ਼ੀਵਾੜਾ ਜਿਹੜਾ ਨਗਰ ਨਿਗਮ ਦੇ ਅਧੀਨ ਹੈ। ਤੇ ਇਸੇ ਤਹਿਤ ਚੱਲਦੇ ਅੱਜ ਜਿਹੜੇ ਹੈ ਇਹ ਸਾਰੇ ਬੰਦੇ ਜਿਹੜੇ ਆਏ ਆ, ਉਹਨਾਂ ਨੇ ਹਲਫੀਆ ਬਿਆਨ ਦੇ ਰੱਖੇ ਹੈ। ਕੋਈ ਰਿੰਕੂ ਨਾਮ ਕਾ ਬੰਦਾ ਹੈ, ਸਾਜਨ ਨਾਮ ਕਾ ਬੰਦਾ ਹੈ, ਸੁਨੀਲ ਨਾਮ ਕਾ, ਕੋਈ ਤਿੰਨ ਚਾਰ ਸੁਪਰਵਾਈਜ਼ਰ ਆਪਣੀ ਜਾਨ ਮੇਂ ਬਣੇ ਹੋਏ ਹੈ। ਉਹ ਤਿੰਨ ਚਾਰ ਸੁਪਰਵਾਈਜ਼ਰਾਂ ਨੇ ਅਲੱਗ-ਅਲੱਗ ਤਰੀਕੇ ਨਾਲ ਕਿਸੇ ਤੋਂ 20,000, ਕਿਸੇ ਤੋਂ 18,000, ਕਿਸੇ ਤੋਂ 15,000 ਇਹ ਕਹਿ ਕੇ ਲੈ ਲਏ ਵੀ ਤੁਹਾਨੂੰ ਐਸੇ ਸ਼ੌਚਾਲਿਆ 'ਚ, ਐਸੇ ਲੈਟਰਿੰਗਾਂ 'ਚ, ਐਸੇ ਸ਼ੌਚਾਲਿਆ 'ਚ ਵਰਕਰ ਰੱਖ ਲਾਂਗੇ, ਤੁਹਾਨੂੰ ਨੌਕਰੀ ਦੇ ਦਾਂਗੇ। ਇਸ ਕਰਕੇ 20-20 ਹਜ਼ਾਰ ਰੁਪਈਆ ਵੀ ਕੈਸ਼ ਉੱਥੇ ਲਿਆ ਜਿੱਥੇ ਕੋਈ ਨਾ ਫੋਟੋ, ਨਾ ਵੀਡੀਓ, ਨਾ ਕੈਮਰੇ 'ਚ ਲੱਗ ਸਕੇ। ਤੇ ਸੋ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ, ਮੁੱਖ ਮੰਤਰੀ ਸਾਹਿਬ, ਤੁਸੀਂ ਤਾਂ ਕਹਿੰਦੇ ਸੀ ਕੰਪਲੇਂਟ ਦੇਣ ਵਾਲੇ ਦਾ ਨਾਂ ਜਿਹੜਾ ਗੁਪਤ ਰੱਖਿਆ ਜਾਊਗਾ, ਕਾਰਵਾਈ ਹੋਊਗੀ, ਪਰ ਇਹ ਗੁਪਤ ਨਹੀਂ ਅਸੀਂ ਰੱਖਦੇ, ਅਸੀਂ ਹਲਫੀਆ ਬਿਆਨ ਦੇ ਰਹੇ ਹਾਂ। ਆਹ ਬੰਦੇ ਜਿਹੜੇ ਹੈ ਸਾਡੇ ਕੋਲੇ 10-20 ਬੰਦੇ ਹਲਫੀਆ ਬਿਆਨ ਦੇ ਰਹੇ ਵੀ ਆਹ ਬੰਦੇ ਨੇ ਕਰਪਸ਼ਨ ਕਰੀ ਹੈ, ਇਹ ਰਿਸ਼ਵਤ ਲਈ ਹੈ, ਇੰਨੀ ਇੰਨੀ ਰਿਸ਼ਵਤ ਲਈ ਹੈ, ਕਿਸ ਕੰਮ ਕੇ ਲਈ ਲਈ। ਜਿਹੜਾ ਜਾਂ ਸਾਰੇ ਅਸੀਂ ਸਬੂਤ ਦੇਣਗੇ, ਇਹ ਸਾਰੇ ਰਿਕਾਰਡ ਦੇ ਬਿਆਨ ਦੇਣਗੇ। ਜਦੋਂ ਅਸੀਂ ਇਹਦੀ ਲਿਖਤੀ ਕੰਪਲੇਂਟ ਇੱਕ ਐਸਐਸਪੀ ਨੂੰ ਤੇ ਇੱਕ ਵਿਜੀਲੈਂਸ ਨੂੰ ਤੇ ਇੱਕ ਮਾਨਯੋਗ ਅਨੁਸੂਚਿਤ ਜਾਤੀ ਕਮਿਸ਼ਨ ਜਿਹੜਾ ਹੈਗਾ ਨੈਸ਼ਨਲ, ਉਹਨੂੰ ਵੀ ਇੱਕ ਲਿਖਤੀ ਕੰਪਲੇਂਟ ਦੇ ਰਹੇ ਇਹਨਾਂ ਦੀ, ਤਾਂ ਕਿ ਸਾਰੇ ਜਿਹੜੇ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਹੈ। ਤੇ ਅਸੀਂ ਸਾਰੀਆਂ ਵੱਖ-ਵੱਖ ਕੰਪਲੇਂਟਾਂ ਦੇ ਕੇ ਇੱਕ ਇਸ ਠੇਕੇਦਾਰ ਨੂੰ, ਇਹ ਸੁਪਰਵਾਈਜ਼ਰਾਂ ਨੂੰ ਤੇ ਨਗਰ ਨਿਗਮ ਦੇ ਅਧੀਨ ਚਾਹੇ ਉਹ ਆਪਣੀ ਕਮਿਸ਼ਨਰ ਹੋਏ, ਕਮਿਸ਼ਨਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਉਹਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ ਵੀ ਜਾਂ ਤਾਂ ਇਹ ਗਰੀਬ ਲੋਕਾਂ ਨੂੰ ਇਨਸਾਫ ਮਿਲ ਜੇ, ਇਹਨਾਂ ਦੀ 5-5 ਮਹੀਨੇ ਦੀ ਜਿਹੜੀ 4-4 ਮਹੀਨੇ ਦੀ ਸੈਲਰੀ ਬਕਾਇਆ ਤੇ ਇਹਨਾਂ ਨੂੰ ਕੰਮ ਤੇ ਰੱਖਿਆ ਜਾਵੇ, ਤੇ ਜਿਹੜੀ ਇਹਨਾਂ ਤੋਂ ਰਿਸ਼ਵਤ ਲਈ ਹੈ ਉਸ ਦੇ ਖਿਲਾਫ ਕਾਰਵਾਈ ਵੀ ਤੁਰੰਤ ਕਰੇ ਤੇ ਇਹਨਾਂ ਦਾ ਇੱਕ ਇੱਕ ਪੈਸਾ ਵਾਪਸ ਕਰਾਵੇ।
ਸਾਹਿਬ, ਸਰਕਾਰ ਕਹਿੰਦੀ ਪੱਕੀਆਂ ਨੌਕਰੀਆਂ ਦੇਵਾਂਗੇ, ਠੇਕੇਦਾਰੀ ਸਿਸਟਮ ਖਤਮ ਕਰਾਂਗੇ। ਹੁਣ ਸਰਕਾਰ ਨੂੰ ਵੀ ਤੁਸੀਂ ਥੋੜਾ ਜਾਗਰੂਕ ਕਰੋ, ਦੱਸੋ, ਯਾਦ ਕਰਾਓ।
ਮੈਂ ਕਿਹਾ ਸਰਕਾਰ ਪੱਕੀਆਂ ਨੌਕਰੀਆਂ ਤਾਂ ਕਿੱਥੇ ਦੇ ਦੂਗੀ? ਆ ਤੁਹਾਡੇ ਸਾਹਮਣੇ ਜਿਹੜਾ ਸਭ ਤੋਂ ਦੇਖੋ ਬਹੁਤ ਕੰਮਕਾਰ ਦੇਖੋ ਕਿੰਨਾ ਕਠਿਨਾਈ ਵਾਲਾ ਕੰਮ ਹੈ। ਬਾਥਰੂਮ ਲੈਟਰਿੰਗ ਸਾਫ਼ ਕਰਨਾ ਕੋਈ ਹਰ ਇੱਕ ਬੰਦੇ ਦਾ ਕੰਮ ਨਹੀਂ ਹੈ। ਇਹ ਜਾਤੀ ਪੱਧਰ ਤੇ ਸਾਡਾ ਕੰਮ ਕਰਦਾ, ਇਹ ਜਿਹੜੇ ਜਾਤੀ ਪੱਧਰ ਤੇ ਕੰਮ ਕਾਰ ਕਰ ਰਹੇ, ਪਰ ਲੇਕਿਨ ਜਦੋਂ ਅਜਿਹਾ ਕੰਮ ਕਰਕੇ ਵੀ ਕਿਸੇ ਨੂੰ ਔਖਾ ਕੰਮ ਕਰਕੇ ਵੀ ਪੈਸਾ ਨਾ ਮਿਲੇ, ਕਿੰਨੇ ਦੁੱਖ ਦੀ ਗੱਲ ਹੈ। ਬਹੁਤ ਧਨਾਢ ਲੋਕ ਨੇ ਜਿਹੜੇ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰ ਰਹੇ ਨੇ। ਇੱਥੇ ਤੇ ਮੈਂ ਐਮਐਲਏ ਨੂੰ ਕਹਿਣਾ ਚਾਹੁੰਦਾ ਵੀ ਜਿਹਦੀ ਆਮ ਆਦਮੀ ਪਾਰਟੀ ਜਿਹੜੀ ਕਹਿੰਦਾ ਹੈ ਸਰਕਾਰ ਆਪਕੇ ਦੁਆਰ, ਪਰ ਇਹਨਾਂ ਕੇ ਦੁਆਰ ਤਾਂ ਕਿਤੇ ਦਿਖਦੀ ਨਹੀਂ। 300-400 ਬੰਦਾ ਇਹ ਵਿਹਲਾ ਕਰਤਾ। ਇਹ ਵੀ ਮੋਹਾਲੀ ਦੇ ਹੀ ਹੈ, ਕੁਲਵੰਤ ਸਿੰਘ ਵੀ ਮੋਹਾਲੀ ਦਾ ਹੀ ਹੈ ਤੇ ਸਾਰੇ ਜਿਹੜਾ ਅਨੁਸ਼ਾਸਨ ਪ੍ਰਸ਼ਾਸਨ ਇੱਥੇ ਰਹਿ ਰਿਹਾ, ਉਹਨਾਂ ਨੂੰ ਮਨ ਲੱਗਦੀ ਨਿਗਾਹ ਨਹੀਂ ਪੈਂਦੀ ਇਹਨਾਂ ਦੀ, ਤਾਂ ਕਿ ਐਸਸੀ ਜਿਹੜਾ ਐਮਐਲਏ ਉਹ ਐਸਸੀਆਂ ਬਾਰੇ ਕੋਈ ਗੱਲ ਬਹੁਤੀ ਚੇਤਨਾ ਰੱਖਦਾ ਨਹੀਂ ਹੈ। ਤੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ, ਇਹਦੀਆਂ ਲੱਖ ਲੱਖ ਅਸੀਂ ਵੱਖ-ਵੱਖ ਕੰਪਲੇਂਟਾਂ ਦੇਣ ਜਾ ਰਹੇ ਹਾਂ। ਜੇਕਰ ਅਨੁਸ਼ਾਸਨ ਪ੍ਰਸ਼ਾਸਨ ਜਾਂ ਨਗਰ ਨਿਗਮ ਦੀ ਕਮਿਸ਼ਨਰ ਨੇ ਕੋਈ ਨਾ ਗੌਰ ਕੀਤੀ, ਨਾ ਕਾਰਵਾਈ ਕੀਤੀ, ਤਾਂ ਅਸੀਂ ਉਹਦੇ ਖਿਲਾਫ ਅਸੀਂ ਜਿਹੜੀ ਹੈ ਉਹਦਾ ਦਫ਼ਤਰ ਦਾ ਘਿਰਾਓ ਕਰਾਂਗੇ ਤੇ ਅਣਮਿੱਥੇ ਸਮੇਂ ਲਈ ਉੱਥੇ ਵੀ ਡੇਰੇ ਲਾ ਕੇ ਜਿਹੜੇ ਇਹ ਲੋਕ ਬੈਠਣਗੇ, ਤਾਂ ਕਿ ਜਦੋਂ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਇਹਨਾਂ ਦੀ ਸੈਲਰੀ ਨਹੀਂ ਮਿਲਦੀ, ਇਹਨਾਂ ਨੂੰ ਕੰਮ ਤੇ ਨਹੀਂ ਰੱਖਿਆ ਜਾਂਦਾ, ਉਦੋਂ ਤੱਕ ਤੁਰੰਤ ਜਿਹੜਾ ਚੱਲਦਾ ਰਹੂਗਾ, ਜਿਵੇਂ ਇੱਥੇ ਐਸਸੀਬੀਸੀ ਮਹਾਪੰਚਾਇਤ ਦਾ ਸਾਡਾ ਮੋਰਚਾ ਚੱਲ ਰਿਹਾ ਹੈ।
ये मेरा नाम ऋषिराज महार है। मैं शाही माजरा 5 फेस मोहाली में बाथरूम पे पिछले 10-11 सालों से काम कर रहा हूँ। मैं हैंडीकैप हूँ और सनी, रिंकू, साजन, इन्होंने 50,000 रुपये की डिमांड की मुझसे और भी बहुत से लोगों से, कर्मचारियों से, हमारे साथियों से 20-20 हज़ार, 30-30 हज़ार रुपये लिए कि आपको काम पे रख लिया जाएगा और आप 50,000 रुपये दो और क्या कहते हैं, आपकी 5 महीने की सैलरी भी मिल जाएगी। तो बहुत दुखी हैं हम। नगर निगम के पास जा जा के, हम नगर निगम कमिश्नर के पास जा जा के थक गए हैं। गुहार लगा रहे हैं पिछले 5 महीने से, लेकिन हमारी कोई सुन नहीं रहा। लिहाजा इनके खिलाफ सख्त से सख्त कानूनी कार्रवाई की जाए और जिस जिसके पैसे हैं वो पैसे लौटाए जाएं। साथ ही काम
ਬੰਦਿਆਂ ਤੋਂ 50, 20-20 ਹਜ਼ਾਰ ਲਿਆ, 19-19 ਹਜ਼ਾਰ ਕੇ, 19 ਕਹਿ ਰਿਹਾ ਕਿ 20 ਕਹਿ ਰਿਹਾ?
हाँ, किसी से 19,000 रुपये लिए हैं, गुड्डी है इधर, इनसे 19,000 रुपये लिए हैं, कल्लू से 20,000 रुपये लिए हैं, मुन्ना सिंह से 10,000 रुपये लिए हैं, रोहित से 10,000 रुपये लिए हैं और रीना से 10,000 रुपये लिए हैं। बहुत बंदे हैं, कम से कम।
ਮਿਲੀ ਫਿਰ?
तनख्वाह नहीं मिली, ना तनख्वाह मिली है। 5 महीने काम कराने के बाद में कंपनी कह रही है कि भाई आपको काम से निकाल दिया है अप्रैल से।
ਤਨਖਾਹ ਵੀ ਨਹੀਂ ਦਿੱਤੀ, ਪੈਸੇ ਵੀ ਨਹੀਂ।
हाँ जी, हाँ जी, ना तनख्वाह दी है, ना काम पे रखने के लिए भी मना कर रहे हैं 5 महीने काम कराने के बाद।
ਲੇਬਰ ਇੰਸਪੈਕਟਰ ਹੁੰਦਾ ਕੋਈ ਜਾਂ ਐਮਸੀ ਦੇ ਅਫਸਰ ਹੁੰਦੇ, ਉਹ ਕੀ ਕਹਿ ਰਿਹਾ?
कमिश्नर के पास गए थे हम कई बार, मेयर साहब के पास भी गए।
ਕੀ ਕਹਿੰਦੇ ਉਹ?
वो कहते हैं भाई कंपनी की मर्जी है, आपको रखे ना रखे। अगर ऐसा है तो बहुत गलत है। जहाँ तक देखा जाए, झाड़ू वालों की सरकार है पंजाब के अंदर और झाड़ू वालों की सरकार ने झाड़ू पोछा करने वाले को ही बेरोज़गार कर दिया है। जो बड़े
ਪੁਲਿਸ 'ਚ ਕੇਸ ਦਰਜ ਕਰਾਦਾ ਧੋਖਾਧੜੀ ਜਿਹੜੀ ਹੋਈ ਹੈ?
हाँ जी।
ਪੁਲਿਸ ਕੇਸ ਕਰਾਤਾ ਕਿ
पुलिस केस करा दिया है सबने, सभी ने अपने अपने हल्फिया बयान दिए हैं और हम इनके खिलाफ सख्त कानूनी कार्रवाई चाहते हैं। इन्होंने जो गुनाह किया है, उनकी सज़ा उनको मिलनी चाहिए।
मेरा नाम रीना है। 10 फेस में मेरी ड्यूटी है 2 बजे से। रिंकू सर ने मेरे से 10,000 रुपये लिए हैं। बोला कि तुम्हारी ड्यूटी हम नहीं कहीं भी जाने देंगे, तुम लोगों दोनों को यहीं बिठा के रखेंगे, मेरे को 10,000 रुपये चाहिए। तो मेरे घर वाले ने दे दिए, क्या ठीक है, दे देता हूँ। मैंने मना भी किया, फिर भी उन्होंने दे दिए। बोलता है कि तुम्हारी नौकरी कहीं नहीं जाएगी, 10,000 रुपये दे दो।
इसके बाद भी हमें काम पे से हटा दिया। सुबह वालों का नंबर ले गए लिख के, नाम लिख के ले गए और उनसे बोला कि 2 बजे वालों से नहीं बताना तुमने, कि उनको बोल देना कल से काम पे नहीं आए। फिर हमने बोला, रिंकू को फ़ोन करा कि तुमने हमसे पैसे भी ले लिया, हमें काम पे से भी हटा दिया, ऐसा क्यों? कह रहा मेरे से कोई बात नहीं करनी है, जो बोलना ठेकेदार को बोलना है कि उसने अपनी मर्जी से बंदे हटाए हैं, मैंने किसी को नहीं हटाया। उसने ये हमसे बोला।
तनख्वाह भी रह रही?
तनख्वाह 5 महीने की तनख्वाह रह रही है। हाँ जी, बस। और हमारी ड्यूटी मिल जानी चाहिए, जितने हमारे पैसे, 5 महीने की तनख्वाह भी मिल जानी चाहिए। और ये सुपरवाइजर नहीं रहने चाहिए, रिंकू और वो सनी।
रिंकू सुपरवाइजर ने मेरे से 19,000 रुपया लिया। वो बोला कि मैं तेरी ड्यूटी यहीं लगवा दूँ दोनों माँ बेटों की, तो मुझे 19,000 रुपया दे दे। मैंने दे दिया। उन्हें चुपचाप मेरे से पैसे ले लिए, किसी को से बताइए ना, पैसे दे दे तू मुझे। मैंने दे दिया। मैंने जब देखा उसके इंतजार, मैंने कही भाई तूने पहले अभी तक मेरा काम नहीं लगवाया, ना उनने मेरा काम लगवाया, ना उनने मेरे पैसे लौटाए। अगर मैंने उससे पैसे मांगे भी तो और ऊपर से धमकी दे रहा मुझको, नु कह रहा पैसे नहीं दूंगा मैं।
तनख्वाह कितनी रह रही?
तनख्वाह मेरी 5 महीने की तनख्वाह।
मेरा नाम मुन्ने सिंह है। मैं 10 फेस मोहाली सुलभ शौचालय पर सफाई कर्मचारी हूँ और सनी, रिंकू सनी और साजन, इन्होंने किसी से 20-20 हज़ार की डिमांड करी, किसी से 15-15 हज़ार की डिमांड करी। फिर भी हम गरीब बंदों ने, जो बेचारे 300-300, 400-400 रुपये की दिहाड़ी करने वाले बंदों से इन्होंने रिश्वत ली है और इन्होंने ये बोला कि भाई तुम्हें कहीं नहीं जान देने के, तुम्हें यहाँ का है ही काम, ड्यूटी करनी है और किसी से बताना मत, किसी से शोर मत करना और पैसे इतने पैसे दो, तुम्हारी ड्यूटी कायम रहेगी। ना ही पैसे मिले और ना ही हम लोगों को ड्यूटी मिली और 5 महीने की सैलरी अभी इन्होंने हमारी रोक रखी है। हम बराबर ड्यूटी जाते हैं और या तो हमें पैसे भी, हमारी 5 महीने सैलरी मिलनी चाहिए, ड्यूटी मिलनी चाहिए। और ये जो सुपरवाइज़र हैं, जो ठेकेदार के रखे हुए सुपरवाइज़र हैं, रिंकू, सनी और साजन, इनके खिलाफ सख्त से सख्त कार्रवाई होनी चाहिए। बस मैं इतना ही कहना चाहता हूँ, ये रहने नहीं चाहिए बिल्कुल भी।
नहीं, एक मिनट, दोबारा से चालू।
दोबारा बोलते हैं।
वो 57 8ਵੀਂ ਡਿਊਟੀ ਹੈ ਮੇਰੀ, ਰੇਖਾ ਨਾਮ ਹੈ ਮੇਰੀ। सुबह की ड्यूटी है 8 बजे से 2 बजे लो की। और देखो मेरे पे कर्जा हो रहा है, मैं 40, 50, 60 रुपए में रोज़ की किराया लगा के जाती हूँ। मेरी आज तनख्वाह नहीं आई तो मैं देखो कहाँ से दूंगी। और 20,000 मेरे पे कर्जा हो रहा है, मैं कहाँ से रोटी खाऊंगी? मैं बहुत परेशान। 4 महीने की, पाँचवा चलेगा, छठा लग गा।
5 महीने की रहेगी।
5 महीने की रहेगी। हाँ, मंगा दी खाते।
ਹਾਂਜੀ।
ਮੈਂ ਦਰਸ਼ਨ ਸਿੰਘ ਖੋਖਰ ਬੋਲਦਾ Rabta Punjab TV ਤੋਂ, ਸੋਸ਼ਲ ਮੀਡੀਆ ਤੋਂ।
ਹਾਂਜੀ ਸਰ।
ਤੁਹਾਡੀ ਇੱਕ ਸ਼ਿਕਾਇਤ ਮਿਲੀ ਆ, ਜਿਹੜੇ ਤੁਹਾਡੇ ਕੰਮ ਕਰਦੇ ਸੀ ਨਾ ਵੱਖ-ਵੱਖ ਸੈਕਟਰਾਂ 'ਚ ਬੰਦੇ, ਉਹਨਾਂ ਤੋਂ ਤੁਸੀਂ 10-10 ਹਜ਼ਾਰ ਰੁਪਇਆ ਲਿਆ, 20-20 ਹਜ਼ਾਰ ਰੁਪਇਆ ਲਿਆ ਅਪ੍ਰੈਲ 'ਚ, ਸ਼ੌਚਾਲੇ ਵਾਲੇ ਕੰਮ ਕਰਨ ਵਾਲੇ ਨੌਕਰੀ ਦੇਣ ਵੱਟੇ।
ਹਾਂਜੀ ਸਰ।
ਹੁਣ ਉਹਨਾਂ 'ਚੋਂ ਤੁਸੀਂ ਪੈਸੇ ਵਾਪਸ ਨਹੀਂ ਦੇ ਰਹੇ ਤੇ ਉਹਨਾਂ ਨੂੰ ਨੌਕਰੀ ਤੋਂ ਹਟਾਤਾ ਕੁਛ ਬੰਦਿਆਂ ਨੂੰ।
ਨਹੀਂ, ਨਾਮ ਦੱਸੋ ਸਰ, ਉਹਨਾਂ ਦੇ ਨਾਮ ਵੀ ਤਾਂ ਹੋਣਗੇ ਸਰ।
ਨਾ ਹੈਗਾ, ਚਾਰ ਐਫੀਡੈਵਿਟ ਆਏ ਨੇ ਸਾਡੇ ਕੋਲ 10 ਬੰਦਿਆਂ ਦੇ ਨਾਂ, ਤੁਹਾਨੂੰ ਦੱਸ ਦਿੰਦੇ ਹਾਂ।
ਨਾਮ ਦੱਸੋ ਸਰ। ਹਾਂਜੀ।
ਇੱਕ ਮਿੰਟ, ਮੈਂ ਚੈੱਕ ਕਰ ਪੜ੍ਹਦਾ। ਰਣਜੀਤ ਕੌਰ ਹੈ ਜੀ, ਹੈਗੇ ਆ ਹੋਰ ਸਾਰੇ ਦੱਸ ਦਿਓ ਨਾਂ। ਰਣਜੀਤ ਕੌਰ,
ਹਾਂਜੀ, ਦੱਸੋ ਸਰ, ਦੱਸੋ।
ਗੁੱਡੀ, ਇੱਕ ਗੁੱਡੀ ਹੈ।
ਅੱਛਾ ਜੀ।
ਇਹ ਤੁਹਾਡੇ ਖਿਲਾਫ ਪੁਲਿਸ ਨੂੰ ਵੀ ਸ਼ਿਕਾਇਤ ਦੇਣਗੇ, ਪ੍ਰੈਸ ਕਾਨਫਰੰਸ ਵੀ ਕਰ ਰਹੇ ਆ। ਇਹ ਬਲਵਿੰਦਰ ਸਿੰਘ ਕੁੰਬੜਾ ਕੋਲ ਪਹੁੰਚੇ ਨੇ। ਤੇ ਤੁਸੀਂ ਦੱਸੋ ਪਹਿਲਾਂ ਤਾਂ ਪੈਸੇ ਲਏ ਨੇ ਜਾਂ ਨਹੀਂ ਲਏ?
ਅੱਛਾ ਜੀ ਸਰ। ਸਰ, 1 ਰੁਪਈਆ ਨਹੀਂ ਦਿੱਤਾ, ਸਾਹਮਣੇ ਕਰੋ ਨਾ, ਪ੍ਰੂਫ ਦਿਖਾਓ ਸਰ। ਮੈਂ ਤਾਂ ਕਹਿੰਦਾ ਆਪਾਂ ਤਾਂ ਸਾਹਮਣੇ ਮਨਾ ਕਰ ਰਹੇ ਵੀ ਨਹੀਂ ਲਿੱਤੇ ਸਰ ਆਪਾਂ ਨੇ।
ਜੇ ਪ੍ਰੂਫ ਦੇ ਤੇ ਕਿਸੇ ਨੇ ਗਵਾਹੀ ਦੇਤੀ, ਪੈਸੇ ਵਾਪਸ ਕਰੋਗੇ?
ਸਰ, ਮੈਂ ਸਰ 2016 ਤੋਂ ਸਰ ਲੱਗਿਆ ਹੋਇਆ। ਠੀਕ ਹੈ ਜੀ, 2016 ਤੋਂ ਲੱਗਿਆ ਤਾਂ ਹੁਣ ਤੱਕ ਕਿਸੇ ਨੇ ਕੰਪਲੇਂਟ ਨਹੀਂ ਕੀਤੀ। ਹੁਣ ਬੰਦੇ ਹਟੇ ਹੋਏ ਆ ਅਤੇ ਹੁਣ ਕੰਪਲੇਂਟ ਕਰ ਰਹੇ ਜੀ।
ਨਹੀਂ, ਗੱਲ ਨਹੀਂ, ਇਹ ਜਦੋਂ ਐਫੀਡੈਵਿਟ ਦੇਤਾ ਇਹਦਾ ਮਤਲਬ ਨਹੀਂ ਤਾਂ ਫਿਰ ਇਹਨਾਂ ਤੇ ਕਾਰਵਾਈ ਹੋਊਗੀ, ਅਗਲਾ ਝੂਠਾ।
ਅਤੇ ਉਹਦੇ ਸਰ ਐਫੀਡੇਵਿਟ ਦਿੱਤਾ ਉਹਨਾਂ 'ਤੇ, ਉਹਦੇ ਉੱਪਰ ਮੇਰੇ ਸਾਈਨ ਹੈਗੇ ਜੀ।
ਤੁਹਾਡੇ ਸਾਈਨ ਥੋੜ੍ਹੀ, ਇਹਨਾਂ ਦੇ ਸਾਈਨ ਨੇ ਜਿਨ੍ਹਾਂ ਤੋਂ ਤੁਸੀਂ ਪੈਸੇ ਲਏ ਨੇ।
ਨਹੀਂ, ਮੇਰੇ ਵੀ ਤਾਂ ਸਾਈਨ ਹੋਣਗੇ ਵੀ ਐਫੀਡੇਵਿਟ ਇਹਨਾਂ ਕੋਲ ਪੈਸੇ ਲਿੱਤੇ, ਮੈਂ ਐਫੀਡੇਵਿਟ ਸਾਈਨ ਕੀਤੇ ਹੋਣੇ ਸਰ।
ਨਹੀਂ, ਤੁਸੀਂ ਕੋਈ ਰਸੀਦ ਨਹੀਂ ਦਿੱਤੀ, ਕੋਈ ਸਾਈਨ ਨਹੀਂ ਇਹਨਾਂ ਕੋਲ।
ਅਤੇ ਤਦੀ ਤਾਂ ਗੱਲ ਤਾਂ ਤਦੀ ਹੈ ਨਾ ਜੇ ਮੈਂ ਕੋਈ ਰਸੀਦ ਵੀ ਲਊਂਗਾ, ਇਹਨਾਂ ਕੋਲ ਪੈਸੇ ਲਊਂਗਾ, ਕੁਛ ਤਾਂ ਕੁਛ ਦਊਂਗਾ ਇਹਨਾਂ ਨੂੰ।
ਅੱਛਾ, ਫਿਰ ਇਹ ਦੱਸੋ ਬੰਦੇ ਹਟਾਏ ਕਿਉਂ ਗਏ?
ਜਾਂ ਕੋਈ ਸਰ, ਇਹਨਾਂ ਕੋਲ ਕੋਈ ਵੀਡੀਓ ਹੋਏਗੀ ਮੇਰੀ ਪੈਸੇ ਲੈਂਦੇ ਦੀ।
ਪਹਿਲੀ ਗੱਲ ਇਹ ਦੱਸੋ, ਜਿਹੜਾ ਕੰਟਰੈਕਟ ਹੁੰਦਾ ਵੈਸੇ ਵੀ ਸਾਲ ਕੁ ਦਾ ਤਾਂ ਹੁੰਦਾ ਹੀ ਹੈ। ਤੁਸੀਂ 11 ਮਹੀਨੇ ਦਾ, ਫਿਰ ਅਪ੍ਰੈਲ 'ਚ ਰੱਖ ਕੇ ਹੁਣ ਜਵਾਬ ਬਹੁਤੇ ਬੰਦਿਆਂ ਨੂੰ ਕਿਉਂ ਮਿਲ ਗਿਆ?
11 ਮਹੀਨੇ ਦਾ ਹੁੰਦਾ ਸਰ ਇਹ। ਹਾਂਜੀ। ਇਹ ਅਪ੍ਰੈਲ 'ਚ ਕੰਪਨੀ ਨੇ ਰੱਖਿਆ ਹੈਗਾ ਇਹਨਾਂ ਨੂੰ, ਕੰਪਨੀ ਨੇ ਹਟਾਇਆ। ਚਾਰ ਬੰਦੇ ਸੀ ਪਹਿਲਾਂ, ਹੁਣ ਦੋ ਦੋ ਬੰਦੇ ਰੱਖ ਲਿੱਤੇ ਇਹਨਾਂ ਨੇ।
ਓਕੇ।
ਹਾਂਜੀ, ਪਹਿਲਾਂ ਚਾਰ ਚਾਰ ਬੰਦੇ ਕਰਦੇ ਸੀ ਕੰਮ, ਹੁਣ ਕੰਪਨੀ ਨੇ ਕੰਮ ਲੈ ਲਿਆ, ਕੰਪਨੀ ਦਾ ਟੈਂਡਰ ਥੋੜ੍ਹਾ ਸਸਤੇ 'ਚ ਹੋ ਗਿਆ ਅਤੇ।
ਨਹੀਂ, ਤੁਸੀਂ ਕੰਪਨੀ ਦੇ ਸੁਪਰਵਾਈਜ਼ਰ ਹੋ, ਕੰਪਨੀ ਤੁਹਾਡੇ ਰਾਹੀਂ ਚੱਲਦੀ ਹੋਊ।
ਹਾਂਜੀ ਸਰ, ਮੈਂ ਵੀ ਹੁਣ ਪਹਿਲਾਂ ਇਹਨਾਂ ਨਾਲ ਹੀ ਸੀਗਾ, ਹੁਣ ਮੈਨੂੰ ਇੱਧਰੋਂ ਹਟ ਗਿਆ ਤਾਂ ਹੁਣ ਕੰਪਨੀ ਨੇ ਮੈਨੂੰ ਆਪਣੇ ਵੱਲ ਰੱਖ ਲਿੱਤਾ।
ਕੀ ਰੱਖ ਲਿਆ?
ਕੰਪਨੀ ਨੇ ਪਹਿਲਾਂ ਮੈਂ ਵੀ ਇਹਨਾਂ ਦੇ ਵਿੱਚ ਹੀ ਸੀਗਾ, ਠੇਕੇਦਾਰ ਦੇ ਨਾਲ ਹੀ ਸੀਗਾ।
ਹੂੰ ਹੂੰ
ਹੁਣ ਕੰਪਨੀ ਨੇ ਜਦ ਦੋ ਦੋ ਬੰਦੇ ਹਟਾਏ, ਉਹ 'ਚ ਮੇਰਾ ਨਾਮ ਵੀ ਸੀਗਾ, ਮੈਂ ਵੀ ਹਟ ਗਿਆ, ਲੇਕਿਨ ਫਿਰ ਕੰਪਨੀ ਨੇ ਮੈਨੂੰ ਆਪਣੇ ਵੱਲੋਂ ਲਿਖਵਾਇਆ, ਮੈਨੂੰ ਆਪਣੇ ਵੱਲੋਂ ਰੱਖਿਆ ਜੀ।
ਅੱਛਾ, ਹਾਂ, ਓਕੇ, ਚਲੋ ਤੁਹਾਡਾ ਕਹਿਣਾ ਹੈ ਕਿ ਕੋਈ ਪੈਸਾ ਨਹੀਂ ਲਿਆ।
ਹਾਂਜੀ, ਮੈਂ ਵੀ ਇੱਥੋਂ ਮੇਰਾ ਨਾਮ ਵੀ ਹਟਿਆ ਹੋਇਆ ਤੋਂ ਕੰਪਨੀ 'ਚੋਂ, ਇਹ ਬਾਥਰੂਮਾਂ 'ਚੋਂ ਮੇਰਾ ਨਾਮ ਵੀ ਹਟਿਆ ਹੋਇਆ ਸਰ।
ਚਲੋ ਜੇ ਪੈਸੇ ਪੂਸੇ ਲਏ ਨੇ ਵਾਪਸ ਕਰ ਦਿਓ, ਨਹੀਂ ਤੁਹਾਡੇ ਉਲਝਣ ਪੈ ਸਕਦੀ ਹੈ ਕਿਉਂਕਿ ਇਹਨਾਂ ਨੇ ਸ਼ਿਕਾਇਤ ਵਗੈਰਾ ਪਾਉਣੀ।
ਸਰ, ਮੈਂ ਤਾਂ ਕਹਿੰਦਾ ਅਗਰ ਪੈਂਦੀ ਹੈ ਸਰ, ਮੈਨੂੰ ਪ੍ਰੂਫ ਲਿਆਓ, ਵੀਡੀਓ ਲਿਆਓ, ਮੈਂ ਤਾਂ ਦੇਣ ਨੂੰ ਤਿਆਰ ਬੈਠਾ ਜੀ। ਅਗਰ ਹੈ ਕੋਈ ਲਿੱਤਾ ਹੋਇਆ, ਮੈਂ ਸਾਹਮਣੇ ਤਿਆਰ ਬੈਠਾ ਜੀ।
ਓਕੇ, ਚਲੋ ਠੀਕ ਹੈ, ਓਕੇ। ਖੋਖਰ ਬੋਲਦਾ ਪੱਤਰਕਾਰ Rabta Punjab TV ਤੋਂ।
ਹਾਂ ਹਾਂ ਹਾਂ
ਤੁਹਾਡੀ ਕੰਪਨੀ ਵੱਲੋਂ ਨਾ 5 ਮਹੀਨੇ ਦੀ ਸੈਲਰੀ ਨਹੀਂ ਦਿੱਤੀ 44 ਬੰਦਿਆਂ ਨੂੰ, ਰਿੰਕੂ ਸਾਜਨ ਹੋਰਾਂ ਨੇ।
ਹਾਂ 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 ਹਾਂ।
ਉਹ ਤੁਹਾਡੇ ਧਿਆਨ 'ਚ ਹੈਗਾ ਮਾਮਲਾ?
नहीं नहीं, ऐसा कोई मामला नहीं है। वो जिसने भी रिपोर्ट किया है ना, उस चीज़ को हंगामा खड़ा करके रखे हैं और वो लोग कारपोरेशन में पूरा ये सब बात किए हैं, ठीक है ना?
नहीं, उनको सैलरी मिली नहीं। गरीब लोग अब मीडिया के पास ਆਏ ਨੇ, ਉਹ ਬਲਵਿੰਦਰ ਸਿੰਘ ਕੁੰਬੜਾ ਕੇ ਪਾਸ ਆਏ ਨੇ, ਜਿਹੜਾ SC BC ਮੋਰਚਾ ਲੱਗਿਆ ਹੋਇਆ, ਤੇ ਉਹਨਾਂ ਦਾ ਕਹਿਣਾ ਕਿ 20-20 ਹਜ਼ਾਰ ਰੁਪਇਆ ਵੀ ਲੈ ਲਿਆ ਰਿੰਕੂ ਹੋਰਾਂ ਨੇ, 5 ਮਹੀਨੇ ਦੀ ਸੈਲਰੀ ਨਹੀਂ ਦਿੱਤੀ, 44 ਬੰਦੇ ਆ ਉਹ।
नहीं नहीं, ये टोटल गलत है, जिसने भी कहा है ये टोटल गलत कहा है। अभी रिंकू से हमारी बातचीत
ਨਹੀਂ, ਜਿਹੜੇ ਬੰਦੇ ਨੂੰ ਸੈਲਰੀ ਨਹੀਂ ਮਿਲੀ, ਕਈਆਂ ਦੀ ਸੈਲਰੀ ਹੋਰ ਦੇ ਅਕਾਊਂਟ ਦੇ ਵਿੱਚ ਪਾਤੀ।
सैलरी जो हमारे यहाँ काम किए होंगे तब ना हम उनको सैलरी देंगे।
ਹਾਂਜੀ,
जो हमारे यहाँ काम किए होंगे तब ना हम उनको सैलरी दिए होंगे।
ਨਹੀਂ, ਕੰਮ ਤੁਹਾਡੇ ਨਾਲ ਹੀ ਕਰਦੇ ਸੀ ਇਹ, ਤਾਂਹੀਓ ਬੰਦੇ ਇੰਨੇ ਇਕੱਠੇ ਹੋ ਕੇ ਆਏ ਨੇ ਔਰ 20-25 ਬੰਦੇ ਆਏ ਹੋਏ ਨੇ ਮੀਡੀਆ ਵਾਲਿਆਂ ਕੋਲ, ਪ੍ਰੈਸ ਕੋਲ।
नहीं नहीं नहीं, हमारे यहाँ कोई काम नहीं किया है। जो काम किया है उनकी सैलरी जा रही है।
ਚਲੋ ਠੀਕ ਹੈ, ਓਕੇ।